ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਓ ਸੰਤ ਬਾਬਾ ਹਜ਼ਾਰਾ ਸਿੰਘ ਜੀ ਦੇ ਬਚਨਾਂ ਵਿੱਚੋਂ ਇੱਕ ਸਾਖੀ ਦੀ ਆਪ ਜੀ ਦੇ ਨਾਲ ਸਾਂਝ ਪਾਈਏ ਜੀ। ਇੱਕ ਵਾਰੀ ਬ੍ਰਹਮ ਗਿਆਨੀ ਸੰਤ ਬਾਬਾ ਹਜ਼ਾਰਾ ਸਿੰਘ ਜੀ ਇੱਕ ਪਿੰਡ ਵਿੱਚ ਗਏ, ਜਿੱਥੇ ਕਿ ਸ੍ਰੀ ਅਖੰਡ ਪਾਠ ਸਾਹਿਬ ਦਾ ਭੋਗ ਪੈ ਰਿਹਾ ਸੀ। ਇਸ ਅਖੰਡ ਪਾਠ ਲਈ ਪਾਠੀ ਸਿੰਘ ਵੀ ਬਾਬਾ ਜੀ ਦੇ ਸ਼ਰਧਾਲੂ ਹੀ ਸਨ। ਇਹ ਅਖੰਡ ਪਾਠੀ ਸਿੰਘ ਦਿਨ ਵੇਲੇ ਭਾਵੇਂ ਘੱਟ ਸਨ, ਪਰ ਰਾਤ ਨੂੰ 16 ਸਿੰਘ ਪਾਠੀ ਸਿੰਘ ਸਨ ਤੇ ਸਾਰਿਆਂ ਨੇ ਵਾਰੀ-ਵਾਰੀ 16 ਜਪਜੀ ਸਾਹਿਬ ਪੜ੍ਹੀ। ਤੇ ਜਦੋਂ ਬਾਬਾ ਜੀ ਇਸ ਅਖੰਡ ਪਾਠ ਦੇ ਭੋਗ ਉੱਤੇ ਆਏ, ਬਹੁਤ ਸਾਰੀਆਂ ਸੰਗਤਾਂ ਮਾਈ ਭਾਈ ਦਰਸ਼ਨ ਕਰਨ ਲਈ ਆਏ। ਬੜਾ ਵੱਡਾ ਇਕੱਠ ਹੋ ਗਿਆ। ਬਾਬਾ ਜੀ ਨੇ ਬਚਨ ਕੀਤਾ, ਰਾਤ ਨੂੰ 16 ਅਖੰਡ ਪਾਠੀ ਸਿੰਘਾਂ ਨੇ 16 ਜਪਜੀ ਸਾਹਿਬ ਪੜ੍ਹੇ ਹਨ ਤੇ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਉਹਨਾਂ ਨੇ ਬਾਣੀ ਪੜ੍ਹੀ। ਤੇ ਬਾਬਾ ਜੀ ਨੇ ਬਚਨ ਕੀਤਾ ਕਿ ਮੈਂ ਉਹਨਾਂ ਸਿੰਘਾਂ ਦੇ ਦਰਸ਼ਨ ਕਰਨ ਆਇਆ ਹਾਂ, ਜਿਨ੍ਹਾਂ ਨੇ ਰਾਤ ਨੂੰ 16 ਜਪਜੀ ਸਾਹਿਬ ਪੜ੍ਹੇ ਹਨ। ਤੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਬੜੇ ਪ੍ਰੇਮ ਦੇ ਨਾਲ, ਸ਼ਰਧਾ ਭਾਵਨਾ ਦੇ ਨਾਲ ਭੋਗ ਪਾਏ। ਭੋਗ ਉਪਰੰਤ ਬਾਬਾ ਜੀ ਨੇ ਹੁਕਮ ਕੀਤਾ ਕਿ ਸ਼ਬਦ ਪੜ੍ਹੋ। ਪਾਠੀ ਸਿੰਘ ਅੱਗੇ ਅੱਗੇ ਸ਼ਬਦ ਪੜ੍ਹਨ ਤੇ ਬਾਕੀ ਸਾਰੀ ਸੰਗਤ ਪਿੱਛੇ ਪਿੱਛੇ ਪੜ੍ਹੇ। ਸ਼ਬਦ ਕੀਰਤਨ ਦਾ ਬੜਾ ਆਨੰਦ ਬੱਝਾ। ਇਹ ਰੂਹ ਨੂੰ ਤਾਕਤ ਬਖਸ਼ਣ ਵਾਲਾ ਰੂਹਾਨੀ ਕੀਰਤਨ ਸੀ, ਜਿਸ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਤੋਂ ਇਲਾਵਾ ਪੂਰਨ ਸੰਤ ਅਤੇ ਸੰਗਤ ਬਿਰਾਜਮਾਨ ਸੀ। ਤੇ ਜਦੋਂ ਬਾਬਾ ਜੀ ਬਚਨ ਕਰਨ ਲੱਗੇ ਤਾਂ ਸ਼ਬਦ ਕੀਰਤਨ ਬੰਦ ਹੋ ਗਿਆ। ਬਾਬਾ ਜੀ ਨੇ ਬਚਨ ਕੀਤਾ ਕਿ ਮਲ ਭੱਖ ਖਾਣੇ ਨਹੀਂ ਖਾਣੇ ਚਾਹੀਦੇ ਤੇ ਜਿਹੜਾ ਮਾਸ ਸ਼ਰਾਬ ਦੋਵੇਂ ਚੀਜ਼ਾਂ ਛੱਡ ਗਿਆ, ਉਹ ਪੂਰਾ ਸਿੱਖ ਹੈ। ਤੇ ਧੰਨ ਗੁਰੂ ਨਾਨਕ ਤੇ ਧੰਨ ਉਹਦੇ ਸਿੱਖ।
ਤੇ ਜਿਹੜਾ ਇੱਕ ਚੀਜ਼ ਛੱਡ ਗਿਆ, ਉਹ ਅੱਧਾ ਸਿੱਖ। ਮਾਸ ਸ਼ਰਾਬ ਖਾਣ ਵਾਲੇ ਨਿਰੇ ਪਸ਼ੂ ਹਨ, ਰਾਖਸ਼ ਹਨ। ਤੇ ਜਿਹੜਾ ਮੀਟ ਸ਼ਰਾਬ ਛੱਡ ਗਿਆ, ਸਮਝੋ ਉਹ ਸਾਧ ਬਣ ਗਿਆ। ਸਾਰੀ ਧਰਤੀ ਹੀ ਰਾਖਸ਼ਾਂ ਦੀ ਹੋ ਗਈ ਹੈ। ਸਾਰਾ ਰਾਜ ਹੀ ਰਾਖਸ਼ ਹੋ ਗਿਆ। ਸਾਰਾ ਦੇਸ਼ ਰਾਖਸ਼ ਹੋ ਗਿਆ। ਵੈਸ਼ਨੋ ਬਿਰਤੀ ਪਹਾੜਾਂ ਨੂੰ ਚਲੀ ਗਈ। ਸਿੱਖੀ ਗਰੀਬਾਂ ਨੂੰ ਛੱਡ ਕੇ ਸਰਦਾਰਾਂ, ਵੱਡੇ ਲੋਕਾਂ ਵਿੱਚ ਜਾ ਵੜੀ। ਸਹਿਜੇ ਸਹਿਜੇ ਸਾਰਿਆਂ ਨੇ ਸਮੇਂ ਦੇ ਨਾਲ ਬਾਬੇ ਨਾਨਕ ਦੇ ਘਰ ਨੂੰ ਆ ਜਾਣਾ ਹੈ। ਗੁਰਬਾਣੀ ਰੋਜ਼ ਪੜ੍ਹਨੀ ਚਾਹੀਦੀ ਹੈ ਤੇ ਬਾਬੇ ਨਾਨਕ ਦੇ ਝੰਡੇ ਹੇਠਾਂ ਹੀ ਸਾਰਿਆਂ ਦਾ ਪਾਰ ਉਤਾਰਾ ਹੋਣਾ ਹੈ। ਤੇ ਜਿਹੜਾ ਪੰਜ ਬਾਣੀਆਂ ਪੜ੍ਹਦਾ ਹੈ, ਉਹ ਪੰਜਾਂ ਪਿਆਰਿਆਂ ਵਿੱਚ ਗਿਣਿਆ ਜਾਂਦਾ ਹੈ। ਤੇ ਜਿਹਨੂੰ ਜਪਜੀ ਸਾਹਿਬ ਕੰਠ ਹੈ, ਉਹ ਪੰਜ ਵਾਰੀ ਜਪਜੀ ਪੜ੍ਹ ਲਵੇ ਤਾਂ ਉਹ ਵੀ ਪੰਜਾਂ ਪਿਆਰਿਆਂ ਵਿੱਚ ਗਿਣਿਆ ਜਾਂਦਾ ਹੈ। ਧੰਨ ਨੇ ਬਾਬਾ ਨਾਨਕ ਦੇ ਸਿੱਖ, ਜਿਹੜੇ ਮੋੜ ਖਾ ਕੇ ਵੀ ਆ ਗਏ। ਫਿਰ ਬਾਬਾ ਜੀ ਨੇ ਸੰਗਤ ਨੂੰ ਪੁੱਛਿਆ ਕਿ ਰਾਖਸ਼ ਬਣਨਾ ਕਿ ਦੇਵਤੇ? ਜੇ ਤਾਂ ਦੇਵਤੇ ਬਣਨਾ ਤਾਂ ਮਲਪਾ ਖਾਣੇ ਤਿਆਗਣੇ ਪੈਣੇ ਨੇ, ਤੇ ਜੇ ਰਾਖਸ਼ ਬਣਨਾ ਤਾਂ ਫਿਰ ਮਲਪਾ ਖਾਣੇ ਖਾਣੇ ਪੈਣੇ ਨੇ। ਤੇ ਜਿਹੜੇ ਮਲਪਾ ਖਾਣੇ ਖਾਣਗੇ, ਉਹਨਾਂ ਦੀ ਬਿਰਤੀ ਵੀ ਰਾਖਸ਼ਾਂ ਵਾਲੀ ਬਣ ਜਾਂਦੀ ਹੈ। ਸੋ ਬਾਬਾ ਜੀ ਨੇ ਫਿਰ ਬਚਨ ਕੀਤਾ ਕਿ ਸਭਨਾਂ ਦਾ ਸਾਂਝਾ ਤੇ ਸਭਨਾਂ ਦਾ ਪੀਰ, ਮਾਰਫਤ ਵਾਲਾ ਬਾਬਾ ਨਾਨਕ ਫਕੀਰ। ਸੋ ਬਾਬਾ ਜੀ ਦਾ ਬਚਨ ਸੀ ਕਿ ਭਾਈ ਮਲਪਾ ਖਾਣੇ ਤਿਆਗ ਕਰਕੇ ਗੁਰੂ ਵਾਲੇ ਬਣ ਕੇ ਆਪਣੇ ਜੀਵਨ ਨੂੰ ਸਫਲਿਆ ਬਣਾਉਣਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ।